ਅਹ ਸਾਡੇ ਅੱਜ ਦੇ ਇਸ ਸਮਾਗਮ ਦੇ ਵਿੱਚ ਬੇਬੇ ਨਾਨਕੀ ਸਿੱਖ ਮਿਸ਼ਨ ਅਕੈਡਮੀ, ਗੁਰਮਤਿ ਅਹ ਗੁਰਮਤਿ ਅਕੈਡਮੀ ਸੁਲਤਾਨਪੁਰ ਲੋਧੀ ਤੋਂ ਪ੍ਰਿੰਸੀਪਲ ਸੁਰਜੀਤ ਸਿੰਘ ਜੀ ਅਹ ਸਾਡੇ ਦਰਮਿਆਨ ਦਰਮਿਆਨ ਤਸ਼ਰੀਫ ਫਰਮਾ ਨੇ। ਅਹ ਉਹਨਾਂ ਦੇ ਨਾਲ ਉਹਨਾਂ ਦੇ ਸਟੂਡੈਂਟਸ ਜਿਹੜੇ ਗੁਰਮਤਿ ਦੀ ਵਿੱਦਿਆ ਲੈ ਰਹੇ ਨੇ ਔਰ ਤਿੰਨ ਸਾਲਾ ਕੋਰਸ ਇਹ ਬੱਚੇ ਕਰ ਰਹੇ ਨੇ, ਤੇ ਖਾਸ ਤੌਰ ਤੇ ਇਹ ਸਮਾਗਮ ਜਿਹੜੇ ਇਹ ਸੈਮੀਨਾਰ ਨੇ, ਇਹ ਇਹਨਾਂ ਦੇ ਲਈ ਬਹੁਤ ਲਾਹੇਵੰਦ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਨੇ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ ਤੇ ਇਹ ਗੁਰਮਤਿ ਦੇ ਪਾਂਧੇ ਬਣੇ ਹੋਏ। ਅਹ ਸ਼੍ਰੀਮਾਨ ਮਹੰਤ ਵਿਕਰਮ ਸਿੰਘ ਜੀ ਖਡੂਰ ਸਾਹਿਬ, ਕਿਰਪਾ ਕਰਕੇ ਮੰਚ ਦੀ ਸ਼ੋਭਾ ਨੂੰ ਵਧਾਓ ਜੀ। ਮੈਂ ਮਹੰਤ ਸਤਿੰਦਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਉਹ ਵੀ ਮੰਚ ਨੂੰ ਉੱਪਰ ਆਉਣ।
ਮੈਂ ਬਹੁਤ ਧੰਨਵਾਦੀ ਹਾਂ, ਸਾਡੇ ਮਾਣਯੋਗ ਵਿਕਰਮ ਸਿੰਘ ਜੀ ਖਡੂਰ ਸਾਹਿਬ ਤੋਂ ਆਏ ਨੇ। ਥੋੜ੍ਹਾ ਜਿਹਾ ਨਾਂ ਲਿਖਣ ਕਰਕੇ ਜਾਂ ਸੰਤ ਮਹਾਰਾਜ ਜਿਹੜੇ ਬਾਹਰੋਂ ਆਏ ਨੇ ਉਹਨਾਂ ਦੇ ਥੋੜ੍ਹਾ ਲੇਟ ਹੋਣ ਕਾਰਨ ਨਾਂ ਉੱਪਰ ਥੱਲੇ ਹੋ ਗਏ ਨੇ, ਤੇ ਮੈਂ ਮਾਫੀ ਚਾਹੁੰਦਾ ਕਿਉਂਕਿ ਜਿਹੜੇ ਸਾਡੇ ਜਿਹੜਾ ਪ੍ਰੋਟੋਕੋਲ ਗੱਲ ਕਰਦੇ ਉਹਦੇ ਅਨੁਸਾਰ ਪਹਿਲੋਂ ਨਾਂ ਲੈਣੇ ਬਣਦੇ ਆ, ਪਰ ਨਹੀਂ ਲਏ ਜਾ ਸਕਦੇ ਕਿਉਂਕਿ ਮੈਂ ਲਿਖ ਚੁੱਕਾ। ਸੰਤ ਵਿਕਰਮਜੀਤ ਸਿੰਘ ਜੀ ਇਹ ਸਾਡੇ ਖਡੂਰ ਸਾਹਿਬ ਦੇ ਨੇ ਔਰ ਵਿੱਦਿਆ ਪੜ੍ਹ ਕੇ ਸ਼ਾਸਤਰੀ ਬਣ ਗਏ ਨੇ। ਇਹ ਮਤਲਬ ਕਿ ਨਿਰਮਲੇ ਸੰਪਰਦਾ ਦੇ ਵਾਸਤੇ ਬੜੇ ਮਾਣ ਵਾਲੀ ਗੱਲ ਆ, ਨੌਜਵਾਨ ਸਾਡੇ ਸਾਥੀ ਨੇ। ਕਿ ਸੰਤ ਝੰਡਾ ਸਿੰਘ ਜੀ ਟਾਂਡੇ ਤੋਂ, ਸੰਤ ਬਾਬਾ ਰਤਨ ਸਿੰਘ ਜੀ ਸੰਤਰਾ ਸੋਢੀਆ, ਸੰਤ ਅਮਰੀਕ ਸਿੰਘ ਜੀ ਤਗੜਵਾਲਾ, ਪ੍ਰੋਫੈਸਰ ਜਗਰੂਪ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਸੰਤ ਜੀਤ ਸਿੰਘ ਜੀ ਜਨਰਲ ਸਕੱਤਰ Nirmala sant mandal, ਸੰਤ ਦਰਸ਼ਨ ਸਿੰਘ ਜੀ ਸ਼ਾਸਤਰੀ ਜੀ, ਉਹਨਾਂ ਬਾਰੇ ਕੋਈ ਦੱਸਣ ਦੀ ਲੋੜ ਨਹੀਂ ਕਿਉਂਕਿ ਆਪਾਂ ਸਾਰੇ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਔਰ ਯੂਟਿਊਬ ਤੇ ਜਾਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਤੁਹਾਨੂੰ ਬਹੁਤ ਕੁਛ ਮਿਲੂਗਾ ਉਹਨਾਂ ਬਾਰੇ। ਸਾਡੇ ਕੋਲ ਉਹਨਾਂ ਤੋਂ ਇਲਾਵਾ ਸਵਾਮੀ ਡਾਕਟਰ ਸਤਪ੍ਰੀਤ ਹਰੀ ਜੀ, ਸੰਤ ਸੁਖਵਿੰਦਰ ਸਿੰਘ ਜੀ ਫਿਲੌਰ ਤੋਂ, ਜੋ ਕਿ ਸਾਡੇ ਪ੍ਰਧਾਨ ਸਾਹਿਬ ਸੰਤ ਸੰਤੋਖ ਸਿੰਘ ਜੀ ਦੇ ਸੰਤਾਂ ਦੇ ਬ੍ਰਦਰ ਨੇ ਛੋਟੇ, ਤੇ ਉਹਨਾਂ ਦੀ ਥਾਂ ਤੇ ਹਾਜ਼ਰੀ ਲਵਾ ਰਹੇ ਆ। ਉਹ ਕੈਨੇਡਾ ਗਏ ਸੀ, ਉੱਥੇ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਆ, ਰੁਝੇਵਾਂ ਇਹੋ ਜਿਹਾ ਸੀਗਾ ਕਿ ਉਹ ਨਹੀਂ ਆ ਸਕੇ। ਉਹਨਾਂ ਦੀ ਥਾਂ ਤੇ ਉਹਨਾਂ ਦੇ ਬ੍ਰਦਰ ਸੰਤ ਸੁਖਵਿੰਦਰ ਸਿੰਘ ਜੀ ਫਿਲੌਰ, ਸੰਤ ਸੁਖਜੀਤ ਸਿੰਘ ਜੀ ਆਪਣਾ ਇੱਥੋਂ ਸੀਚੇਵਾਲ ਤੋਂ ਹੀ, ਸੰਤ ਜਸਵਿੰਦਰ ਸਿੰਘ ਜੀ ਕਠਾਰੀ ਨਿਰਮਲ ਪੰਚਾਇਤੀ ਅਖਾੜਾ ਹਰਿਦੁਆਰ, ਸੰਤ ਹਰਜਿੰਦਰ ਸਿੰਘ ਜੀ ਚਾਹ ਵਾਲੇ, ਸੰਤ ਦਰਸ਼ਨ ਸਿੰਘ ਜੀ ਜਿਆੜ, ਸੰਤ ਬਲਰਾਜ ਸਿੰਘ ਜੀ ਜਿਆੜ ਤੋਂ, ਸੰਤ ਵਸਨ ਸਿੰਘ ਭੈਲ ਤੋਂ। ਇਹ ਸਾਡੇ ਸਾਰੇ ਸੰਤ ਮਹਾਂਪੁਰਸ਼, ਇਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਆਖਦੇ ਆ। ਜੇ ਕੋਈ ਨਾਂ ਰਹਿ ਗਿਆ ਹੋਊਗਾ ਤਾਂ ਅਸੀਂ ਉਹ ਵੀ ਜਿਹੜਾ ਵਾ ਉਹ ਵੀ ਦਵਾਂਗੇ। ਹੁਣ ਇਹਨਾਂ ਨੇ ਪ੍ਰੋਗਰਾਮ ਸ਼ੁਰੂ ਕਰਨਾ ਵਾ, ਉਹਦੇ ਵਿੱਚ ਟਾਈਮ ਦੇਣਗੇ ਜ਼ਰੂਰ ਬੋਲਾਂਗਾ। ਮੈਂ ਸਾਰਿਆਂ ਦਾ ਜੀ ਆਇਆਂ ਕਹਿਣਾ ਹੀ ਕਹਿ ਦਿੱਤਾ, ਜੇ ਬਾਅਦ ਚ ਮੈਨੂੰ ਪੰਜ ਮਿੰਟ ਦੇ ਦਿੱਤੇ ਮੈਂ ਜ਼ਰੂਰ ਬੋਲੂੰ। ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਮੰਚ ਤੇ ਸੁਭਾਇਮਾਨ ਨੇ ਔਰ ਸਨਮੁਖ ਵੀ ਬੈਠੀਆਂ ਹੋਈਆਂ ਨੇਗੀਆਂ ਸੰਤ ਮਹਾਂਪੁਰਸ਼, ਉਹਨਾਂ ਦੇ ਵਿੱਚ ਸਾਰੇ ਜਿਹੜੇ ਸਾਡੇ ਤੇ ਮਾਣ ਪ੍ਰਾਪਤ ਹੈ ਸਾਨੂੰ। ਮੈਂ ਆਪਣੇ ਧੰਨਵਾਦ ਸਮਝਦਾ ਕਿ ਮੈਨੂੰ ਇੰਨੀਆਂ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਧੂੜ ਪ੍ਰਾਪਤ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਇਹ ਅਸੀਂ ਕੱਲ੍ਹ ਦਾ ਸਾਡਾ ਜਿਹੜਾ ਸੈਮੀਨਾਰ ਉਹ ਚੱਲ ਰਿਹਾ ਚੌਦਾਂ ਤੇ ਪੰਦਰਾਂ ਤਰੀਕ ਦਾ Nirmala sant ਮੰਡਲ punjab, ਜਿਨ੍ਹਾਂ ਦੇ ਸਰਪ੍ਰਸਤ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜਿਹੜੇ ਨੇ, ਉਹ ਉਹਨਾਂ ਦਾ ਆਪਾਂ ਆਪਣੇ ਸ਼ਬਦਾਂ ਰਾਹੀਂ ਉਹਨਾਂ ਦੀ ਵਡਿਆਈ ਨਹੀਂ ਕਰ ਸਕਦੇ। ਸੰਤ ਬਲਬੀਰ ਸਿੰਘ ਜੀ ਸੀਚੇਵਾਲ ਜਿਹੜੇ ਇਸ ਵੇਲੇ ਬਹੁਤ ਹੀ ਅਣਥੱਕ ਮਿਹਨਤ ਕਰ ਰਹੇ ਨੇ ਬੁੱਢਾ ਨਾਲਾ ਸਾਫ਼ ਕਰਨ ਦੇ ਲਈ, ਔਰ ਇੱਥੇ ਜੋ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ ਇਲਾਕਾ, ਉਹਦੇ ਵਿੱਚ ਦਿਨ ਰਾਤ ਇੱਕ ਕਰਕੇ ਮਹਾਰਾਜ ਜੀ ਨੇ ਸੇਵਾ ਕੀਤੀ ਹੈ। ਪਹਿਲਾਂ ਇਹ ਸਤਲੁਜ ਦੇ ਪੁਲ ਦੇ ਉੱਤੇ, ਸਤਲੁਜ ਕੋਲੇ ਜਿਹੜਾ ਕੋਈ ਦੋ ਸਾਲਾਂ ਤੋਂ ਸਤਲੁਜ ਤੇ ਮਿਹਨਤ ਕਰ ਰਹੇ ਆ, ਪਹਿਲਾਂ ਉਹਦੀ ਮਿੱਟੀ ਕੱਢਣ ਤੇ ਬਹੁਤ ਮਿਹਨਤ ਕੀਤੀ ਮਹਾਰਾਜ ਜੀ ਨੇ। ਹੁਣ ਬਾਊਪੁਰ ਪਿੰਡ ਦੇ ਵਿੱਚ ਜਦੋਂ ਹੜ੍ਹ ਆਇਆ, ਉੱਥੇ ਜ਼ਮੀਨਾਂ ਪੱਧਰ ਕਰ ਰਹੇ ਨੇ। ਕਿੰਨੀ ਵੱਡੀ ਇਹ ਆਪਾਂ ਨੇ ਇਹ ਕੰਮ ਸੋਚ ਵੀ ਨਹੀਂ ਸਕਦੇ ਜਿਹੜੇ ਉਹਨਾਂ ਦੀ ਦਿਵ ਦ੍ਰਿਸ਼ਟੀ ਵਿੱਚ ਆਉਣਗੇ। ਤੋ ਉਹਨਾਂ ਦੀ ਜਿਹੜੀ ਅਕਥਨੀ ਸੇਵਾ ਹੈ, ਉਹਦੀ ਉਪਮਾ ਜਿੰਨੀ ਕੀਤੀ ਜਾਵੇ ਉਨੀ ਥੋੜ੍ਹੀ ਹੈ। ਉਹਨਾਂ ਦੀ ਰਹਿ ਯੋਗ ਰਹਿਨੁਮਾਈ ਦੇ ਹੇਠ ਇਹ ਜਿਹੜਾ ਸੈਮੀਨਾਰ ਸੀਗਾ ਉਹਨਾਂ ਦੇ ਥਾਪੜੇ ਨਾਲ ਸ਼ੁਰੂ ਹੋਇਆ ਸੀਗਾ ਕੱਲ੍ਹ ਤੋਂ, ਤੇ ਉਹਨਾਂ ਨੇ ਸੇਵਾ ਵੀ ਬਹੁਤ ਕੀਤੀ ਹੈ। ਅਤਿਥੀ ਦੀ ਸੇਵਾ ਜਿਹੜੀ ਕਰਦੇ ਆ ਨਾ, ਉਹ ਬਿਲਕੁਲ ਲੰਗਰ ਦੇ ਰਾਹੀਂ, ਪ੍ਰਸ਼ਾਦੇ ਰਾਹੀਂ ਬਹੁਤ ਹੀ ਖੂਬਸੂਰਤ ਸੇਵਾ ਜਿਹੜੀ ਹੈ, ਉਹ ਸਵਾਦਲੀ ਸੇਵਾ ਜਿਹੜੀ ਹੈ ਉਹ ਉਹਨਾਂ ਨੂੰ, ਸੰਗਤਾਂ ਨੂੰ, ਮਹਾਂਪੁਰਸ਼ਾਂ ਨੂੰ ਛਕਾ ਰਹੇ ਨੇ। ਇਹ ਵੀ ਉਹਨਾਂ ਦੀ ਇੱਕ ਖਾਸ ਵਡਿਆਈ ਹੈ। ਉਹ ਵਡਿਆਈ ਦੇ ਵਿੱਚ ਜਿਹੜੇ ਹੱਕਦਾਰ ਨੇ ਸੰਤ ਸੁਖਜੀਤ ਸਿੰਘ ਜੀ ਸੀਚੇਵਾਲ, ਉਹਨਾਂ ਤੋਂ ਵਰਸਾਏ ਹੋਏ ਸੰਤ ਸੁਰਜੀਤ ਸਿੰਘ ਜੀ ਅਹ ਸੀਚੇਵਾਲ, ਉਹ ਇਹਨਾਂ ਦੋਵਾਂ ਮਹਾਂਪੁਰਸ਼ਾਂ ਨੇ ਰਲ ਕੇ ਇਹ ਜਿਹੜੀ ਸੇਵਾ ਹੈਗੀ ਹੈ, ਤੇ ਉਹਨਾਂ ਦੇ ਨਾਲ ਹੀ ਲਵਲੀ ਸਾਹਿਬ ਜਿਹੜੇ ਉਹਨਾਂ ਦੇ ਨਾਲ ਰਹਿੰਦੇ ਮਹਾਰਾਜ ਜੀ, ਇਹ ਸਾਰੀ ਟੀਮ ਨੇ ਰਲ ਕੇ ਭਾਈ ਬਹੁਤ ਖੂਬਸੂਰਤ ਸੇਵਾ ਕੀਤੀ ਹੈ। ਤੋ ਸਾਰੇ ਸੰਤ ਮਹਾਂਪੁਰਸ਼ਾਂ ਤੋਂ ਅਸੀਂ ਆਗਿਆ ਲੈ ਕੇ ਅੱਜ ਦਾ ਇਸ ਦਾ ਪੰਦਰਾਂ ਤਰੀਕ ਦਾ ਆਪਣਾ ਇਹਦਾ ਦੂਸਰੇ ਦਿਨ ਦਾ ਸੈਮੀਨਾਰ। ਸੈਮੀਨਾਰ ਅਸੀਂ ਬਹੁਤ ਕਰਦੇ ਰਹੇ ਹਾਂ, ਯੂਨੀਵਰਸਿਟੀਆਂ ਦੇ ਕਰਦੇ ਰਹੇ ਹਾਂ, ਕੱਲ੍ਹ ਵੀ ਕਹੀ ਗਏ ਸੀ, ਅੱਜ ਫੇਰ ਕਹਿਣਾ, ਪਰੰਤੂ ਇੰਨੇ ਪ੍ਰਭਾਵਸ਼ਾਲੀ ਸੈਮੀਨਾਰ ਨਹੀਂ ਦੇ। ਇਹ ਪੱਕੀ ਗੱਲ ਹੈ, ਸੰਤ ਜੀ ਬੈਠੇ ਹੋਏ ਆ, ਜੋ ਇੰਨਾ ਪ੍ਰਭਾਵਸ਼ਾਲੀ ਸੈਮੀਨਾਰ ਅਸੀਂ ਸਾਡਾ ਕੱਲ੍ਹ ਦਾ ਰਿਹਾ ਹੈ ਤੇ ਉਹ ਪੂਰਾ ਸਿਖਰਾਂ ਨੂੰ ਛੂਹ ਗਿਆ। ਚਾਰ ਤਾਂ ਚਾਰ ਪੰਜ ਤਾਂ ਕਿਤਾਬਾਂ ਇੱਥੇ ਰਿਲੀਜ਼ ਹੋ ਗਈਆਂ। ਇਹ ਚਾਰ ਕਿਤਾਬਾਂ ਤਾਂ ਆਪਣਾ ਇੰਗਲੈਂਡ ਤੋਂ ਲੈ ਕੇ ਆਏ ਸੀ ਡਾਕਟਰ ਗੁਰਵਿੰਦਰਪਾਲ ਸਿੰਘ ਜੀ, ਦੋ ਕਿਤਾਬਾਂ ਦਾਸ ਦੀਆਂ ਸੀਗੀਆਂ ਤੇ ਰਣਜੀਤ ਕੌਰ ਪੰਨਵਾ ਦੀ ਕਿਤਾਬ ਸੀਗੀ। ਇਸ ਪ੍ਰਕਾਰ ਕੱਲ੍ਹ ਕਾਫੀ ਜਿਹੜੀਆਂ ਕਿਤਾਬਾਂ ਸੀਗੀਆਂ ਉਹ ਇੱਥੇ ਰਿਲੀਜ਼ ਕੀਤੀਆਂ ਗਈਆਂ, ਪ੍ਰਕਾਸ਼ਿਤ ਕੀਤੀਆਂ ਗਈਆਂ। ਇਹ ਸੈਮੀਨਾਰ ਦੀ ਪ੍ਰਾਪਤੀ ਹੁੰਦੀ ਹੈ ਵੀ ਅਸੀਂ ਇੰਨਾ ਮੰਥਨ ਕਰ ਰਹੇ ਤਾਂ ਵੀ ਨਿਕਲਿਆ ਕੀ।
ਜੇ ਹੁਣ ਉਹਨਾਂ ਨੇ ਸਮੁੰਦਰ ਰਿੜਕੇ ਤੇ ਚਾਰ ਚੌਦਾਂ ਰਤਨ ਨਿਕਲੇ ਸੀ, ਆਪਾਂ ਜਿਹੜਾ ਰਿੜਕ ਰਹੇ ਹਾਂ, ਇਹ ਇਹ ਆਪਾਂ ਜਿਹੜਾ ਸੈਮੀਨਾਰ ਇਹਦੇ ਵਿੱਚ ਗਿਆਨ ਦਾ ਰਿੜਕਣਾ ਚੱਲ ਰਿਹਾ ਜੀ। ਇਹ ਅਖਾੜਾ ਲੱਗਿਆ ਹੋਇਆ ਤੇ ਸੰਤਾਂ ਮਹਾਂਪੁਰਸ਼ਾਂ ਦਾ, ਤਾਂ ਇਹ ਨਿਰਮਲ ਪੰਚਾਇਤੀ ਅਖਾੜਾ ਲਿਖਿਆ ਗਿਆ ਉਹਦਾ ਨਾਮ। ਅਖਾੜਾ ਸ਼ਬਦ ਤਾਂ ਹੀ ਵਰਤਿਆ ਗਿਆ, ਇੱਥੇ ਸੰਤ ਆਉਣਗੇ ਔਰ ਇੱਥੇ ਵਿਦਵਤਾ ਦੀਆਂ ਗੱਲਾਂ ਹੋਣਗੀਆਂ ਤੇ ਵਿਦਵਤਾ ਦਾ ਜਿਹੜਾ ਇੱਕ ਦੂਜੇ ਨਾਲ ਗੋਸ਼ਟੀਆਂ ਦੇ ਘੋਲ ਹੋਣਗੇ। ਅਖਾੜਾ ਘੋਲ ਜਿਹੜੇ ਮੱਲ ਘੁੱਲੇ ਉਹਨਾਂ ਨਾਲ ਜੁੜਦਾ ਨਹੀਂ ਸ਼ਬਦ, ਇਸੇ ਲਈ ਜਿਹੜਾ ਉੱਤੇ ਨਿਰਮਲ ਪੰਚਾਇਤੀ ਅਖਾੜਾ ਨਾਂ ਰੱਖਿਆ ਗਿਆ। ਇੱਕ ਇੱਕ ਅੱਖਰ ਦੇ ਉੱਤੇ ਜਦੋਂ ਰਿਸਰਚਰ ਖੋਜ ਕਰਦੇ ਨੇ, ਇੱਕ ਇੱਕ ਅੱਖਰ ਤੇ ਖੋਜ ਕਰਦੇ ਨੇ, ਅਖਾੜਾ ਕਿਉਂ ਰੱਖਿਆ ਨਾ ਹੋਵੇ? ਇੱਥੇ ਗੋਸ਼ਟੀਆਂ ਹੋਣਗੀਆਂ, ਇੱਥੇ ਵਿਦਵਾਨ ਆਉਣਗੇ। ਉਹ ਵਿਦਵਾਨ ਆਏ ਸਾਡੇ ਸਾਹਮਣੇ ਜਿਨ੍ਹਾਂ ਦੇ ਅਸੀਂ ਪੀ ਐਚ ਡੀਆਂ ਕਰ ਰਹੇ ਹਾਂ, ਉਹਨਾਂ ਨੇ ਕੋਈ ਪੀ ਐਚ ਡੀ ਨਹੀਂ ਕੀਤੀ ਹੋਈ। ਕਿਆ ਕਮਾਲ ਦੇ ਗ੍ਰੰਥ ਲਿਖੇ, ਉਹਨਾਂ ਦੇ ਮੁਕਾਬਲੇ ਤੇ ਅੱਜ ਵੀ ਕੋਈ ਇੱਕ ਲਾਈਨ ਨਹੀਂ ਲਿਖ ਸਕਦਾ। ਅੱਜ ਵੀ ਐਡੀਆਂ ਵੱਡੀਆਂ ਵੱਡੀਆਂ ਪ੍ਰਾਪਤੀਆਂ ਉਹਨਾਂ ਦੀਆਂ ਸਾਡੇ ਕੋਲ। ਵੈਦਗਿਰੀ ਵਿੱਚ ਕਮਾਲ ਕੀਤੀ ਪਈ ਹੈ। ਸੰਗੀਤ ਦੇ ਵਿੱਚ ਪ੍ਰਿੰਸੀਪਲ ਸਾਹਿਬ ਬੈਠੇ ਨੇ, ਇਹ ਵੀ ਸੰਗੀਤ ਨਾਲ ਸੰਬੰਧਿਤ ਨੇ। ਜਗਰੂਪ ਸਿੰਘ ਜੀ ਬੈਠੇ ਨੇ ਸਾਡੇ ਕੋਲ, ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਆਏ ਨੇ। ਸੰਗੀਤ ਦੇ ਵਿੱਚ ਮਹੰਤ ਗਜਾ ਸਿੰਘ ਜੀ ਦਾ ਨਾਮ ਸਿਰੇ ਤੇ ਹੁੰਦਾ ਸੀਗਾ। ਜਿਹੜਾ ਕਪੂਰਥਲਾ ਘਰਾਣਾ ਹੈ, ਉਹਨਾਂ ਦੇ ਵਿੱਚੋਂ ਨਿਕਲ ਕੇ ਆਇਆ ਸੰਗੀਤ ਦੇ ਵਿੱਚ। ਮਹਾਰਾਜਾ ਭੁਪਿੰਦਰ ਸਿੰਘ ਨੇ ਉਹਨਾਂ ਤੋਂ ਸੰਗੀਤ ਸਿੱਖਿਆ, ਭਾਈ ਕਾਹਨ ਸਿੰਘ ਨਾਭਾ ਨੇ ਉਹਨਾਂ ਤੋਂ ਸੰਗੀਤ ਸਿੱਖਿਆ, ਭਾਈ ਵੀਰ ਸਿੰਘ ਜੀ ਨੇ ਉਹਨਾਂ ਤੋਂ ਸੰਗੀਤ ਸਿੱਖਿਆ। ਔਰ ਜਿਹੜੀਆਂ ਨ੍ਰਿਤਕੀਆਂ ਸੀਗੀਆਂ ਉਸ ਟਾਈਮ ਦੀਆਂ, ਉਹ ਜਦੋਂ ਤੌਸ ਵਜਾਉਂਦੇ ਸੀ, ਉਹਦੇ ਚ ਜਿਹੜੇ ਅਧਿਆਤਮਿਕਤਾ ਦੀਆਂ ਤਰੰਗਾਂ ਨਿਕਲਦੀਆਂ ਸੀਗੀਆਂ। ਆਪਣਾ ਦੱਖਣ ਅਫਗਾਨਿਸਤਾਨ ਤੋਂ ਅਫਗਾਨਿਸਤਾਨ ਤੋਂ ਜਮਨਾ ਬਾਈ ਨਰਤਕੀ ਸੀ ਰਹਿੰਦੀ, ਉਹਦੇ ਉੱਤੇ ਉਹ ਹੋ ਜਾਂਦੀ, ਮਦਹੋਸ਼ ਹੋ ਜਾਂਦੀ ਸੀ। ਤੇ ਬਨਾਰਸ ਦੀ ਰਾਮ ਪਿਆਰੀ ਸੀ, ਕਲ ਕਲਕੱਤੇ ਤੋਂ ਆਉਂਦੀ ਸੀ ਇੱਕ, ਹੈ ਜੀ, ਗੌਹਰ ਖਾਨ ਕਲਕੱਤੇ ਤੋਂ ਆਉਂਦੀ ਹੁੰਦੀ ਸੀ। ਇਹ ਨਰਤਕੀਆਂ ਉਹਨਾਂ ਦੇ ਜਿਹੜੇ ਸੰਗੀਤ ਦੇ ਵਿੱਚ, ਉਹਨਾਂ ਦੀ ਵੀ ਅਧਿਆਤਮਿਕਤਾ ਦੇ ਵਿੱਚ ਪਹੁੰਚ, ਸੰਗੀਤ ਨੂੰ ਜਾਣਦੇ ਸੰਗੀਤ ਕੀ ਹੈ। ਇਸ ਲਈ ਉਹਦੇ ਉੱਤੇ ਕੁਰਬਾਨ ਜਾਂਦੇ ਜਦੋਂ ਗਜਾ ਸਿੰਘ ਤੌਸ ਵਜਾਉਂਦੇ ਸੀ। ਤੰਤੀ ਸਾਜ਼ਾਂ ਦੇ ਮਾਹਰ, ਤਬਲਾ ਬਹੁਤ ਖੂਬਸੂਰਤ ਵਜਾਉਂਦੇ, ਉਹਨਾਂ ਦੇ ਨਾਲ ਹੀ ਸੁੰਦਰ ਸਿੰਘ ਜੀ ਤੇ ਉਹਨਾਂ ਨੇ ਬਹੁਤ ਇਹ ਦੋਧਰ ਦੀ ਸੰਪਰਦਾ ਦੇ ਵਿੱਚੋਂ, ਸੰਗੀਤ ਦੇ ਵਿੱਚੋਂ ਮੋਗੇ ਕੋਲੇ ਦੋਧਰ ਜਿਹੜਾ ਉੱਥੋਂ ਸੰਗੀਤ ਸਿੱਖ ਕੇ ਆਉਂਦਾ ਸੀਗਾ, ਉਹਨੂੰ ਦਰਬਾਰ ਸਾਹਿਬ ਦੇ ਵਿੱਚ ਇਹ ਨਹੀਂ ਸੀ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਸਿੱਖਿਆ, ਕਿੱਥੋਂ, ਤੂੰ ਕੀ ਕਰਦੇ ਆ, ਉਹਦੇ ਕਿੱਥੋਂ ਆਏ ਹੋ ਜੀ? ਦੋਧਰ ਤੋਂ ਆਏ, ਚਲੋ ਜੀ, ਹੋਰ ਕੋਈ ਨਾ ਹੀ ਨਹੀਂ, ਗੱਲ ਹੀ ਨਹੀਂ ਸੀ ਪੁੱਛੀ ਜਾਂਦੀ। ਦਰਬਾਰ ਸਾਹਿਬ ਦੇ ਨਿਯੁਕਤ ਹੁੰਦੇ ਸੀ। ਇਸ ਪ੍ਰਕਾਰ ਬਹੁਤ ਵੱਡੀਆਂ ਨਿਰਮਲ ਸੰਪਰਦਾ ਦੀਆਂ ਪ੍ਰਾਪਤੀਆਂ ਨੇ। ਹੈੱਡ ਗ੍ਰੰਥੀ ਮਹੰਤ ਮੋਹਨ ਸਿੰਘ ਜੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ।
ਸੋ ਨਿਰਮਲ ਸੰਪਰਦਾ ਦੀਆਂ ਜਿਹੜੀਆਂ ਪ੍ਰਾਪਤੀਆਂ ਨੇਗੀਆਂ, ਉਹਨਾਂ ਨੂੰ ਜੇ ਗਿਣਨ ਲੱਗ ਜਾਈਏ ਤਾਂ ਮੇਰੇ ਕੋਲ ਤਾਂ ਚਾਰ ਪੰਜ ਪਰਚੇ ਪਏ ਆ, ਮੈਂ ਤੇ ਦਿਖਾਏ ਸੀ ਇਹਨਾਂ ਨੂੰ। ਸੋ ਸਾਡਾ ਤਾਂ ਮੇਰੇ ਤਾਂ ਕੰਟੀਨਿਊ ਨਿਰਮਲ ਸੰਪਰਦਾ ਤੇ ਕੰਮ ਚੱਲਦਾ ਰਹਿੰਦਾ, ਅੰਤ ਹੀ ਕੋਈ ਨਹੀਂ ਹੈਗਾ, ਕੋਈ ਅੰਤ ਨਹੀਂ। ਹਾਂ, ਇਹ ਹੈ ਵੀ ਲਗਨ ਨਾਲ ਕੰਮ ਕਰੋ ਤਾਂ ਤੁਹਾਨੂੰ ਰਾਹ ਮਿਲਦੇ ਆ, ਪਹਾੜਾਂ ਨੂੰ ਚੀਰ ਕੇ ਰੱਖ ਦਿੰਦਾ ਬੰਦਾ। ਜੇ ਤੁਰ ਪਏ ਤਾਂ ਫਰਿਆਦ ਕਰਨੀ ਸੀ ਨਾ, ਪਹਾੜ ਨੂੰ ਕੱਟਣ ਸੈਣੀ ਦੇ ਹਥੌੜਾ ਜਿਹਾ ਲੈ ਕੇ ਉਹਦੇ ਨਾਲ ਪਹਾੜ ਕੱਟਿਆ ਜਾਂਦਾ ਸੀ। ਪਰੰਤੂ ਰੱਬ ਪ੍ਰਗਟ ਕਹਿੰਦਾ ਲਕੀਰ ਖਿੱਚ ਕਰ ਸਾਰਾ ਤੇਰਾ ਪਾਰ ਹੋ ਜੂ, ਨਦੀ ਆ ਜੂਗੀ। ਇਸੇ ਤਰ੍ਹਾਂ ਹੀ ਖੋਜ ਦੇ ਕੰਮ ਨੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾ। ਜਿਹੜਾ ਖੋਜ ਲੂ ਉਹ ਪਾ ਲੂ। ਖੋਜ ਦਾ ਕੰਮ ਇਹ ਸੰਪਰਦਾਵਾਂ ਦੇ ਉੱਤੇ ਅੰਤ ਹੀ ਕੋਈ ਨਹੀਂ ਹੈ। ਮੈਨੂੰ ਨਿਰਮਲੇ ਮਹਾਂਪੁਰਸ਼ ਬੈਠੇ ਨੇ ਇੱਥੇ, ਆਪਣਾ ਸੰਤ ਬਾਬਾ ਬਲਵੀਰ ਸਿੰਘ ਜੀ ਨੇ ਵੀ ਦਿੱਤਾ ਸਾਨੂੰ। ਉਹਨਾਂ ਦੇ ਵਿੱਚੋਂ ਨਿਰਮਲ ਸੰਪਰਦਾ ਦੇ ਮਹਾਂਪੁਰਸ਼ੋਂ ਕਹਿ ਰਹੇ ਸੀ ਉਹਨਾਂ ਦੇ ਕੰਮ ਕਰੋ, ਇੱਥੇ ਕੰਮ ਕਰੋ। ਉਦਾਸੀ ਸੰਪਰਦਾ ਦੇ ਉੱਤੇ ਕਿਤਾਬ ਲਿਖੀ, ਉਹ ਬਹੁਤ ਮਕਬੂਲ ਹੋਈ ਮਹਾਰਾਜ ਦੀ ਕਿਤਾਬ ਉਦਾਸੀ ਸੰਪਰਦਾ ਦੇ ਉੱਪਰ। ਸੰਤ ਸ਼ਾਂਤਾਨੰਦ ਜੀ ਨੇ ਆਸ਼ੀਰਵਾਦ ਦਿੱਤਾ, ਉਹ ਲਿਖੀ। ਉਸ ਤੋਂ ਬਾਅਦ ਮੈਨੂੰ ਕਹਿੰਦੇ ਹੁਣ ਤੁਸੀਂ ਹੋਰ ਕੰਮ ਕਰੋ। ਉਸ ਕੰਮ ਕਰਨ ਦੇ ਲਈ ਜਦੋਂ ਖੋਜ ਵਾਲੇ ਪਾਸੇ ਚੱਲੇ ਬੰਦਾ ਚੱਲੇ ਨਾ, ਤਾਂ ਤੁਹਾਨੂੰ ਕਿਤੇ ਨਾ ਕਿਤੇ ਕੋਈ ਲੱਭ ਜਾਂਦੇ ਰਤਨ। ਤੇ ਮਹਾਰਾਜ ਨੇ gurbani ਵਿੱਚ ਵੀ ਲਿਖਿਆ ਹੋਇਆ, ਰਤਨਾ ਰਤਨ ਪਦਾਰਥ ਭਉ ਸਾਗਰ ਭਰਿਆ ਰਾਮ, ਬਾਣੀ gurbani ਲੈ ਕੇ ਤਿੰਨ ਹੱਥ ਚੜਿਆ ਰਾਮ। ਅਸਲ ਦੇ ਵਿੱਚ ਖੋਜ ਦੇ ਨਾਲ ਮੈਂ gurbani ਨਾਲ ਨਹੀਂ ਪਹਿਲਾਂ ਜੁੜਦਾ। ਜਿਹਦੀ gurbani ਨੂੰ ਮਨਫੀ ਕਰ ਦਾਂਗੇ ਨਾ ਜੀਵਨ ਤੇ, ਫਿਰ ਸਾਡੇ ਪੱਲੇ ਕੱਖ ਨਹੀਂ ਪੈਣ ਲੱਗੇ। ਫਿਰ gurbani ਨੇ ਸਾਡੀ ਕੰਸੰਟਰੇਸ਼ਨ ਬਣਾਉਂਦੀ ਹੈ ਵੀ ਖੋਜ ਕਿਵੇਂ ਕਰਨੀ ਹੈ। ਉਹਨੂੰ ਨਹੀਂ ਮੈਂ ਮਨਫੀ ਹੁੰਦਾ, ਨਾ ਮੈਂ ਆਪਣੇ ਵਿੱਚੋਂ ਨਿਤਨੇਮ ਨੂੰ ਜਾਣ ਦਿੰਦਾ। gurbani ਦਾ ਨਿਤਨੇਮ ਮੇਰਾ ਪੱਕਾ ਨਿਤਨੇਮ ਹੈ, ਸਮਾਂ ਮੇਰਾ ਅੰਮ੍ਰਿਤ ਵੇਲੇ ਦਾ ਹੈਗਾ। ਇਹ ਮੇਰੀ ਪ੍ਰਕਿਰਿਆ ਹੈਗੀ, ਇਹਦੇ ਵਿੱਚ ਨਹੀਂ ਮੈਂ ਵਿਘਨ ਪੈਣ ਦਿੰਦਾ ਨਿਤਨੇਮ ਦੇ ਵਿੱਚ। ਇਹ ਜ਼ਰੂਰੀ ਹੈ। ਜਿਹੜਾ ਕੰਮ ਕਰ ਲੈਣਾ ਵਿਦਿਆਰਥੀ, ਤੁਸੀਂ ਵੀ ਸੁਣ ਲਓ। ਜਿਹੜਾ ਮੇਰਾ ਗਾਈਡ ਸੀ ਨਾ ਜੀ, ਰਾਏ ਜਸਵੀਰ ਸਿੰਘ, ਮੈਂ ਉਹਦੇ ਕੋਲ ਪੀ ਐਚ ਡੀ ਕਰਦਾ ਜਾਂਦਾ ਪ੍ਰਿੰਸੀਪਲ ਸਾਹਿਬਾਂ ਦੇ ਕੋਲ, ਤੇ ਉਹਦੇ ਕੋਲ ਰਾਤ ਰਹਿਣੀ, ਤਾਂ ਮੈਂ ਦੇਖਾਂ ਤਿੰਨ ਵਜੇ ਉੱਠਣਾ, ਤਿੰਨ ਵਜੇ ਉੱਠ ਕੇ ਲਿਖਦਾ ਹੁੰਦਾ ਸੀ ਕਿਤਾਬ। ਮੈਂ ਕਿਹਾ ਯਾਰ ਕਮਾਲ ਹੈ, ਐਡਾ ਸਿਰੜੀ ਬੰਦਾ, ਇਹ ਸੌਂਦਾ ਕਿਹੜੇ ਵੇਲੇ ਹੈ, ਇਹ ਮੇਰੇ ਤੋਂ ਪਹਿਲਾਂ ਹੀ ਉੱਠ ਜਾਂਦਾ ਹੈ। ਉਹ ਬੰਦੇ ਜਿਹੜੇ ਹੁੰਦੇ ਨੇ ਜੀਨੀਅਸ ਬੰਦੇ ਹੁੰਦੇ ਆ, ਜਿਹੜੇ ਕੰਮ ਕਰਦੇ ਆ, ਉਹ ਇਸ ਤਰ੍ਹਾਂ ਰਿਸਰਚ ਹੁੰਦੀ ਹੈ, ਗੱਲਾਂ ਨਾਲ ਨਹੀਂ ਹੁੰਦਾ ਕੰਮ ਕੋਈ, ਟਾਈਮ ਪਾਸ ਕਰਨਾ ਨਹੀਂ ਕੰਮ ਹੁੰਦਾ ਕੋਈ। ਇਹ ਇਸ ਨੂੰ ਮਨ ਨੂੰ ਮਾਰਨਾ ਪੈਂਦਾ, ਇਹਨੂੰ ਫੈਵੀਕੋਲ ਲਾ ਕੇ ਫੇਰ ਚੇਅਰ ਤੇ ਬੈਠਣਾ ਪੈਂਦਾ। ਵਾਰੀ ਵਾਰੀ ਮਨ ਭਜਾਉਂਦਾ, ਇੱਧਰ ਉੱਧਰ ਭੱਜੋ। ਜੇ ਤੁਸੀਂ ਫੈਵੀਕੋਲ ਲਾ ਕੇ ਬੈਠੋਗੇ ਨਾ, ਫਿਰ ਕੁਰਸੀ ਨਾਲ ਚਿੰਬੜ ਜਾਓਗੇ, ਫੇਰ ਨਹੀਂ ਉੱਠ ਸਕਦੇ। ਉਹਦੇ ਖਪਤ ਹੋ ਜਾਓ ਕੰਮ ਦੇ ਵਿੱਚ, ਲੀਨ ਹੋ ਜਾਓ, ਫੇਰ ਤੁਹਾਡੀ ਉਹਦੇ ਵਿੱਚ ਰਸ ਆਊਗਾ, ਐਵੇਂ ਨਹੀਂ ਆਉਂਦਾ ਹੁੰਦਾ। ਕਿਤਾਬਾਂ ਫੇਰ ਮਕਬੂਲ ਹੁੰਦੀਆਂ ਨੇ। ਮੈਨੂੰ ਮੈਂ ਜਿਹੜੀ ਗੱਲ ਕਰਦਾ ਸੀ, ਮੈਨੂੰ ਕਹਿੰਦੇ ਮਹੰਤ ਜੀ ਆਪਣੇ ਸ਼ਾਂਤਾਨੰਦ ਜੀ ਕਹਿਣ ਲੱਗੇ, ਸਵਾਮੀ ਜੀ ਕਹਿੰਦੇ ਮੈਂ ਬਾਬਾ ਸ਼੍ਰੀ ਚੰਦ ਜੀ ਤੇ ਕੰਮ ਕਰੋ।
ਦਰਸ਼ਨ ਸਿੰਘ ਸ਼ਾਸਤਰੀ ਜੀ ਕਹਿੰਦੇ ਸ੍ਰੀ ਚੰਦ ਜੀ ਦੇ ਕੰਮ ਕਰੋ। ਜਦੋਂ ਮੈਂ ਕੰਮ ਕਰਨ ਲੱਗਾ, ਮੈਨੂੰ ਉੱਥੇ ਇੱਕ ਗ੍ਰੰਥ ਸਾਹਮਣੇ ਆਇਆ, ਸ੍ਰੀ ਚੰਦ ਪ੍ਰਕਾਸ਼। ਮੈਂ ਕਿਹਾ ਇਹ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੋਣਾ ਹੈਗਾ। ਉਹ ਪ੍ਰਤਾਪ ਹਰੀ ਜੀ ਦਾ ਲਿਖਿਆ ਹੋਇਆ, ਉਹ ਲੱਭਦਾ ਨਹੀਂ ਕਿਤੇ, ਉਹ ਬ੍ਰਿਟਿਸ਼ ਲਾਇਬ੍ਰੇਰੀ ਵਿੱਚ ਪਿਆ। ਉੱਥੇ ਉਹ ਸਾਢੇ ਬਾਰਾਂ ਹਜ਼ਾਰ ਪਾਉਂਡ ਦੀ ਉਹ ਮੰਗਦੇ ਫੀਸ, ਫਿਰ ਉਹ ਪੀਡੀਐਫ ਦਿੱਤੇ ਉਹ। ਤੋ ਮੈਂ ਦੇਖੋ ਪਰਮਾਤਮਾ ਕਿਵੇਂ ਸੰਜੋਗ ਬਣਾਉਂਦਾ। ਮੈਂ ਦਿੱਲੀ ਗਿਆ, ਲੈ ਉੱਥੋਂ ਸੈਮੀਨਾਰ ਤੇ ਕੱਲ੍ਹ ਵੀ ਮੈਂ ਗੱਲ ਕੀਤੀ ਸੀ ਵੀ ਉਹ ਮੈਨੂੰ ਕਹਿੰਦਾ ਕਿ ਡਾਕਟਰ ਸਾਹਿਬ ਤੁਸੀਂ ਆਏ ਹੋ ਪਰਮਜੀਤ ਸਿੰਘ ਜੀ, ਸਾਡੀ ਲਾਇਬ੍ਰੇਰੀ ਵਿੱਚ ਚਰਨ ਪਾ ਕੇ ਜਾਓ। ਮੈਂ ਐਡਾ ਵੱਡਾ ਬੰਦਾ ਹੈ ਨਹੀਂ ਗਾ ਜਿਹੜਾ ਮੈਂ ਚਰਨ ਪਾਵਾਂ ਤਾਂ ਮੈਂ ਸਾਧ ਆ। ਬਾਹਰੋਂ ਠੀਕ ਹੈ ਮੈਂ ਨਹੀਂ ਹੈਗਾ, ਪਰ ਅੰਦਰੋਂ ਮੈਂ ਜ਼ਰੂਰ ਸਾਧ ਹੈਗਾ। ਪਿਛਲੇ ਜਨਮ 'ਚ ਮੈਂ ਨਿਰਮਲਾ ਸਾਧੂ ਹੋਊਂਗਾ ਜ਼ਰੂਰ, ਇਹ ਮੈਨੂੰ ਪੱਕਾ ਯਕੀਨ ਹੈ ਵੀ ਜਿਹੜਾ ਮੇਰਾ ਇਹਨਾਂ ਨਾਲ ਸੰਬੰਧ ਬਣਿਆ ਐਵੇਂ ਥੋੜ੍ਹੀ ਬਣ ਗਿਆ। ਮੈਂ ਪਿਛਲੇ ਜਨਮ ਜ਼ਰੂਰ ਨਿਰਮਲਾ ਹੋਊਂਗਾ। ਉਹ ਮਹਾਰਾਜ ਨੇ ਜੋੜ ਉੱਥੇ ਦੇਖੋ ਜੀ, ਮੈਨੂੰ ਆਪਣੀ ਲਾਇਬ੍ਰੇਰੀ 'ਚ ਲੈ ਕੇ ਜਾਓ, ਕਹਿੰਦੇ ਤੁਸੀਂ ਜ਼ਰੂਰ ਚਰਨ ਪਾਉਣਾ। ਗੱਡੀ 'ਚ ਲੈ ਕੇ ਗਏ, ਚਾਰ ਪੰਜ ਵਿਦਵਾਨ ਹੋਰ ਕਹਿੰਦੇ ਪਰਮਜੀਤ ਸਿੰਘ ਤੁਸੀਂ ਜ਼ਰੂਰ ਜਾਣਾ। ਮੈਂ ਕਿਹਾ ਮੇਰਾ ਟਾਈਮ ਹੋ ਜਾਣਾ ਟ੍ਰੇਨ ਦਾ। ਕਹਿੰਦੇ ਨਹੀਂ। ਉੱਥੇ ਜਦੋਂ ਗਏ ਨਾ ਜੀ, ਤਾਂ ਉਹਨਾਂ ਨੇ ਮੈਨੂੰ ਕੁਝ ਕਿਤਾਬਾਂ ਦਿਖਾਈਆਂ। ਮੈਂ ਉਹਨੇ ਲਾਇਬ੍ਰੇਰੀ 'ਚ ਇੱਕ ਕਿਤਾਬ ਕੱਢੀ ਲਈ, ਕੱਢ ਲਈ, ਉਹ ਬਾਬਾ ਸ੍ਰੀ ਚੰਦ ਪ੍ਰਕਾਸ਼। ਮੈਂ ਕਿਹਾ ਯਾਰ ਕਮਾਲ ਹੋ ਗਈ, ਮਹਾਰਾਜ ਨੇ ਕਿੱਥੇ ਲੈ ਕਿਹੜੀ ਚੀਜ਼ ਮੈਨੂੰ ਦੇ ਦਿੱਤੀ ਹੈ। ਇਸ ਤਰ੍ਹਾਂ ਰਤਨ ਲੱਭ ਜਾਂਦੇ। ਉਹਦੀ ਇੱਕ ਵਾਲੀਅਮ ਦੇ ਮੈਂ ਫਟਾਫਟ ਨਾ ਜੀ ਉਹ ਕਰਦੀ ਕੈਮਰੇ ਨਾਲ ਉਹਦੇ ਕਰ ਲਿਆ ਜੀ ਉਹਨਾਂ। ਉਹ ਕਹਿੰਦੇ ਜੀ ਤਿੰਨ ਵਾਲੀਅਮ ਹੋਰ ਆ, ਤੁਹਾਨੂੰ ਬਾਅਦ ਚ ਦੇਵਾਂਗੇ। ਉਹ ਹੁਣ ਜਿਹੜੀਆਂ ਵਾਲੀਅਮ ਨੇਗੀਆਂ ਉਹ ਉੱਤੋਂ ਪ੍ਰੈਸ਼ਰ ਪਵਾ ਕੇ ਫੇਰ ਲਵਾਂਗਾ ਮੈਂ ਉਹ। ਤੇ ਇੰਨਾ ਕੁ ਤਾਂ ਆਪਣੇ ਕੋਲੇ ਪ੍ਰੈਸ਼ਰ ਹੈਗਾ ਹੀ, ਉੱਪਰ ਸਰਕਾਰ ਤੱਕ ਵੀ ਜਿਹੜਾ ਹੈ ਸੈਂਟਰ ਤੱਕ ਪ੍ਰੈਸ਼ਰ ਪਵਾ ਕੇ ਉਹ ਲੈ ਲੈਣੇ ਹੈਗੇ। ਫਿਰ ਆਪਾਂ ਉਹ ਜਿਹੜਾ ਬਾਬਾ ਸ਼੍ਰੀ ਚੰਦ ਜੀ ਦਾ ਕੰਮ ਜਿਹੜਾ ਮਹਾਰਾਜ ਨੇ, ਕਿਉਂਕਿ ਸਾਧ ਬਚਨ ਅਟਲ ਦਾ ਹੁੰਦਾ ਹੈ, ਜਿਹੜਾ ਸਾਧੂ ਬਚਨ ਕਰਦੇ ਨਾ ਉਹ ਅਟਲ ਪੂਰਨ ਹੁੰਦਾ ਹੈ। ਸੰਤਾਂ ਨੇ ਜਿਹਨੇ ਬਚਨ ਕੀਤਾ ਬਾਬਾ ਸ਼੍ਰੀ ਚੰਦ, ਬਹੁਤ ਵਧੀਆ ਗ੍ਰੰਥ ਆਪਾਂ ਲੈ ਕੇ ਆਵਾਂਗੇ। ਸੋ ਇਸ ਪ੍ਰਕਾਰ ਇਹ ਜਿਹੜੇ ਖੋਜ ਦੇ ਕਾਰਜ ਚੱਲਦੇ, ਮੈਂ ਤਾਂ ਬੋਲ ਲਿਆ ਕਿਉਂਕਿ ਤੁਸੀਂ ਮਹਾਂਪੁਰਸ਼ ਬੈਠੇ ਹੋਏ ਹੋ, ਆਪ ਜੀ ਨਾਲ ਬੈਠ ਕੇ ਸਾਂ ਵਿਚਾਰ ਸਾਂਝੇ ਕਰਨਾ, ਇਹ ਤਾਂ ਹੀ ਆਪਾਂ ਵਿਚਾਰ ਸਾਂਝੇ ਕਰਨੇ ਆ, ਤੁਹਾਡਾ ਆਸ਼ੀਰਵਾਦ ਲੈਣਾ ਹੈ। ਸੋ ਹੁਣ ਇਹ ਜਿਹੜਾ ਅਗਲਾ ਸੈਮੀਨਾਰ ਹੈਗਾ ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦਾ ਸੈਸ਼ਨ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਬੱਚਾ ਹੈਗਾ ਜਗਜੀਤ ਸਿੰਘ, ਅਹਿਮਦਪੁਰ ਪੱਟੀ ਤੋਂ ਆਇਆ, ਉੱਥੇ ਧਾਰਮਿਕ ਅਧਿਆਪਕ ਹੈਗਾ ਪੱਟੀ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ। ਮੈਂ ਇਹਨੂੰ ਬੇਨਤੀ ਕਰਦਾ ਕਿ ਇਹ ਅੱਜ ਦਾ ਜਿਹੜਾ ਸੈਮੀਨਾਰ ਹੈ ਉਹਨੂੰ ਸ਼ੁਰੂ ਕਰੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।